ਕਰੀਬ 8 ਸਾਲ ਹੋ ਗਏ ਸਾਡੇ ਕੋਲ ਰਹਿੰਦੇ ਆ, ਪਰ ਜਿਹੜਾ ਇਹਨੇ ਦਰਦ ਝੱਲਿਆ, ਜਿਹੜੀ ਇਹਨੇ ਤਕਲੀਫ ਝੱਲੀ ਆ, ਉਹ ਅੱਜ ਵੀ ਇਹਨੂੰ ਪਲ-ਪਲ ਯਾਦ ਆਉਂਦੀ। ਮੇਰੀ ਰਿਹਾਨਾ ਭੈਣ ਦੀ ਇਸ ਬਾਂਹ ਦੇ ਵਿੱਚ ਕੀੜੇ ਪਏ ਹੋਏ ਸੀ। ਜਲੰਧਰ ਸਿਵਲ ਹਸਪਤਾਲ ਦੇ ਵਿੱਚ ਤੀਜੀ ਮੰਜ਼ਿਲ ਤੇ ਪਈ ਕੀੜਿਆਂ ਤੋਂ ਖਾਧੀ ਜਾ ਰਹੀ ਸੀ। ਮਹੀਨਾ ਹੋ ਗਿਆ ਸੀ ਕਰੀਬ ਇਹਨੂੰ ਉੱਥੇ ਪਈ ਨੂੰ।
ਕਿ ਦੁੱਖ ਦੀ ਗੱਲ ਤਾਂ ਇਹ ਹੈ ਜੀ ਵੀ ਹਸਪਤਾਲ ਦੇ ਵਿੱਚ ਪਈ ਕੀੜਿਆਂ ਦੇ ਨਾਲ ਖਾਧੀ ਜਾ ਰਹੀ ਹੈ। ਆਹ ਕੀੜੇ ਆ ਜੀ, ਇਹਨੂੰ ਇਨਸਾਨ ਨੂੰ ਖਾ ਰਹੇ ਕੀੜੇ ਆ।
3 ਦਿਨ ਜਿੱਦੋ ਜਹਿਦ ਕਰਕੇ ਧਰਨਾ ਦਿੱਤਾ ਉੱਥੇ ਜਾ ਕੇ।
ਰੌਲਾ ਖੜਾ ਕਰਾ ਦਿਓ। ਦੇਖੋ, ਤੁਹਾਡੀ ਇਹ ਡਿਊਟੀ ਬਣਦੀ ਸਰ, ਤੁਸੀਂ ਹੁਣ ਜੇ ਤੁਸੀਂ ਸਰ ਲੀਪਾ ਪੋਚੀ ਕਰਨੀ ਆ ਸਰ, ਫਿਰ ਤਾਂ ਅਸੀਂ ਦੇਖੋ ਤੁਹਾਡੇ ਕੁਝ ਨਹੀਂ ਕਰ ਸਕਦੇ। ਰਿਕੁਐਸਟ ਆ। ਆਹ ਵੀਰ ਬੈਠੇ ਆ, ਹਾਂਜੀ, ਤੁਹਾਡੇ ਸਾਹਮਣੇ ਕੋਈ ਪੱਟੀ ਹੋਈ ਆ ਉਹਦੇ ਜੀ? ਕੋਈ ਪੱਟੀ ਨਹੀਂ ਹੋਈ। ਅਰੇ ਆ ਪੱਟੀ ਵੀ ਹੋ ਰਹੀ ਆ, ਟੀਕੇ ਵੀ ਲੱਗਦੇ ਆ ਉਹਨਾਂ ਦੇ। ਇਹ ਭੈਣ ਨੇ ਕਹੀ ਆ ਗੱਲ ਸਾਨੂੰ। ਫਿਰ ਪਲੀਜ਼ ਸਾਡੇ ਨਾਲ ਦੇਖੋ, ਅਸੀਂ ਦੇਖੋ ਸਾਰਾ ਇੱਥੇ ਉਹ ਖੜਾ, ਪਲੀਜ਼ ਅਸੀਂ ਰਿਕੁਐਸਟ ਆ ਸਾਨੂੰ ਐਜ ਸੱਚਾਈ ਦੱਸੋ ਵੀ ਕੀ ਇਹਦੇ ਨਾਲ ਇਹ ਹੁਣ ਇਹਦੇ ਕੀੜੇ ਕਿੱਦਾਂ ਪੈ ਗਏ ਹਸਪਤਾਲ 'ਚ ਪਈ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14/9/2017 ਚ ਇਸ ਭੈਣ ਨੂੰ, ਰਿਹਾਨਾ ਖਾਨ ਨੂੰ, ਅਸੀਂ ਜਲੰਧਰ ਸਿਵਲ ਹਸਪਤਾਲ ਤੋਂ ਲੈ ਕੇ ਆਏ ਸੀ। ਇਹ ਭੈਣ ਨੂੰ ਕਰੀਬ 7 ਸਾਲ ਤੇ 10 ਮਹੀਨੇ ਹੋ ਗਏ, ਕਰੀਬ 8 ਸਾਲ ਹੋ ਗਏ ਸਾਡੇ ਕੋਲ ਰਹਿੰਦੇ ਆ। ਮੇਰੀ ਰਿਹਾਨਾ ਭੈਣ ਦੀ ਇਸ ਬਾਂਹ ਦੇ ਵਿੱਚ ਕੀੜੇ ਪਏ ਹੋਏ ਸੀ। ਅਸੀਂ ਤੁਹਾਨੂੰ ਅੱਜ ਵੀ ਦਿਖਾ ਨਹੀਂ ਸਕਦੇ ਉਹ ਵੀਡੀਓ। ਜਲੰਧਰ ਸਿਵਲ ਹਸਪਤਾਲ ਦੇ ਵਿੱਚ ਤੀਜੀ ਮੰਜ਼ਿਲ ਤੇ ਪਈ ਕੀੜਿਆਂ ਤੋਂ ਖਾਧੀ ਜਾ ਰਹੀ ਸੀ। ਮਹੀਨਾ ਹੋ ਗਿਆ ਸੀ ਕਰੀਬ ਇਹਨੂੰ ਉੱਥੇ ਪਈ ਨੂੰ।
ਦਮਨ, ਕਿੱਦਾਂ ਕਰਾਈ ਪੱਟੀ ਤੁਸੀਂ? ਮੰਗਲਵਾਰ ਰਾਤ ਨੂੰ ਆਏ ਸ਼ਾਮ ਨੂੰ ਨਾ, ਉਹ ਦਿਨ ਕਹਿ ਕੇ ਉਦੋਂ ਖੁੱਲ੍ਹਾ ਹੀ ਪਿਆ ਜ਼ਖਮ। ਬਾਈ ਹਾਲਾਤ ਇਹ ਸਿਵਲ ਹਸਪਤਾਲ ਦੇ ਵਿੱਚ ਨੇ, ਇਹ ਕਿਤੇ ਬਾਹਰ ਨਹੀਂ ਹੈਗੇ, ਇਹ ਸਿਵਲ ਹਸਪਤਾਲ ਦੇ ਵਿੱਚ ਆ ਜੀ ਇਹ ਹਾਲਾਤ। ਤੇ ਆਹ ਇੱਕ ਵਿਚਾਰੀ ਲੇਡੀ ਪਈ ਹੈ ਭੈਣ ਸਾਡੀ ਇੱਥੇ ਸਿਵਲ ਹਸਪਤਾਲ ਦੇ ਵਿੱਚ। ਇਹਦਾ ਤੁਸੀਂ ਰਿਕਾਰਡ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਇਹ 30 ਤਰੀਕ ਦੀ ਦਾਖਲ ਆ ਜੀ। ਇੱਥੇ ਸਾਰੇ ਵੀਰ ਦੱਸਦੇ ਆ ਕਿ 30 ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਫਸਟ ਏਡ ਨਹੀਂ ਹੋਈ, ਕੋਈ ਪੱਟੀ, ਕੋਈ ਡਰੈਸਿੰਗ, ਕੋਈ ਇਲਾਜ ਕੁਝ ਨਹੀਂ ਹੋਇਆ। ਕੀੜੇ ਪਏ ਹੋਏ ਆ ਬਾਂਹ ਦੇ ਵਿੱਚ, ਪੂਰੀ ਬਾਂਹ ਗਲੀ ਹੋਈ ਆ ਤੇ ਇਹ ਸਿਵਲ ਹਸਪਤਾਲ ਦੇ ਵਿੱਚ ਪਏ। ਦੇਖੋ ਕਿੱਦਾਂ ਕੀੜੇ ਵਿੱਚ, ਕਿੱਦਾਂ ਅੰਦਰ ਸਾਰਾ ਉਹਦਾ ਸਰੀਰ ਨੂੰ ਖਾ ਚੁੱਕੇ ਆ ਕੀੜੇ। ਆ ਬਰੀਕ ਬਰੀਕ ਕੀੜੇ ਦੇਖੋ ਕਿੰਨੇ ਜ਼ਿਆਦਾ ਤੁਰੇ ਫਿਰਦੇ ਆ ਵਿੱਚ। ਤੇ ਆ ਸਾਡੇ ਟੀਮ ਦੇ ਮੈਂਬਰ ਆ, ਇਹਨਾਂ ਨੇ ਪੱਟੀ ਖੋਲੀ ਆ ਕੇ ਹੁਣ। ਤੇ ਇਹ ਪੱਟੀ ਵੀ ਸਾਡੇ ਟੀਮ ਦੇ ਮੈਂਬਰ ਦਮਨ ਆ ਵੀਰ ਸਾਡਾ ਜਲੰਧਰ ਤੋਂ, ਮੰਗਲਵਾਰ ਨੂੰ ਇਹ ਕਰਵਾ ਕੇ ਗਿਆ ਸੀਗਾ। ਕਹਾਂ ਸੇ ਹੋ ਬਹਿਨ ਆਪ? ਕਹਾਂ ਸੇ ਹੋ?
ਦੇਖੋ, ਇਹ ਦੱਸੋ ਕਿੱਥੋਂ ਹੋ ਤੁਸੀਂ ਭੈਣ? आपकी मदद कर रहे हैं, कहाँ से आए हो आप? ਯਾਨੀ ਕਿ ਦੁੱਖ ਦੀ ਗੱਲ ਤਾਂ ਇਹ ਹੈ ਜੀ ਵੀ ਹਸਪਤਾਲ ਦੇ ਵਿੱਚ ਪਈ ਕੀੜਿਆਂ ਦੇ ਨਾਲ ਖਾਧੀ ਜਾ ਰਹੀ ਹੈ ਇਹ, ਤੇ ਇਹ ਪ੍ਰਸ਼ਾਸਨ ਸੁੱਤਾ ਪਿਆ ਜੀ। ਇਹ ਘੂਕ ਨੀਂਦ ਦੇ ਵਿੱਚ ਸੁੱਤਾ ਹੋਇਆ ਪ੍ਰਸ਼ਾਸਨ। ਹਸਪਤਾਲ ਦੇ ਵਿੱਚ ਮਰ ਰਹੀ ਹੈ ਇੱਕ ਭੈਣ ਪਈ ਇੱਥੇ, ਤੇ ਜਿਹਦੇ ਕੀੜਿਆਂ ਦੇ ਨਾਲ ਉਹਦੀ ਬਾਂਹ ਅੱਧਿਓਂ ਵੱਧ ਖਾ ਗਈ ਆ, ਕੀੜੇ ਕੀੜੇ ਖਾ ਗਏ ਜੀ ਉਹਨੂੰ। ਤੇ ਹੁਣ ਇਸ ਤੋਂ ਅੱਗੇ ਹੁਣ ਕਿਸ ਚੀਜ਼ ਦੀ ਵੇਟ ਕਰ ਰਿਹਾ ਪ੍ਰਸ਼ਾਸਨ ਵੀ ਕੀ ਇਹ ਭੈਣ ਖਤਮ ਹੋ ਜਾਵੇ, ਇਹ ਮਰ ਜਾਵੇ, ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗੂਗਾ ਜੀ? ਤੁਸੀਂ ਪੱਟੀਆਂ ਕਰਦੇ ਇਹਨਾਂ ਦੇ ਰੋਜ਼?
ਨਾ ਜੀ ਨਾ।
ਨਹੀਂ ਤਾਂ ਜੀ, ਮੇਰੀ ਨਾਈਟ ਡਿਊਟੀ ਹੈ ਜੀ।
ਤੁਸੀਂ ਆਪਦੀ ਡਿਊਟੀ 'ਚ ਕਦੇ ਪੱਟੀ ਕੀਤੀ?
ਨਹੀਂ, ਨਾਈਟ ਤੇ ਹੁੰਦੀ ਨਹੀਂ।
ਇਹਦੇ ਪੱਟੀ ਹੋਈ ਹੋਈ ਸੀ?
ਮਾਰਨਿੰਗ ਤੇ ਹੁੰਦੀ ਜੀ।
ਪੱਟੀ ਹੋਈ ਹੋਈ ਸੀ ਇਹਦੇ?
ਕੋਈ ਪੱਟੀ ਨਹੀਂ ਹੋਈ।
ਨਹੀਂ, ਪਹਿਲਾਂ ਹੋਈ ਹੋਈ ਸੀ ਜੀ।
ਕਦੋਂ ਹੋਈ ਸੀ?
ਇੱਕ ਦਿਨ ਛੱਡ ਕੇ ਕਰਦੇ ਸਨ।
ਪੱਟੀ ਕਰਦੇ ਆ?
ਹਾਂਜੀ।
ਰੋਜ਼ ਪੱਟੀ, ਇੱਕ ਦਿਨ ਛੱਡ ਕੇ ਤੁਸੀਂ ਕਹਿੰਦੇ ਪੱਟੀ ਹੁੰਦੀ ਆ?
ਹਾਂਜੀ।
ਸਟਾਫ ਤੁਹਾਡਾ ਕਹਿ ਰਿਹਾ ਅਸੀਂ ਪੱਟੀ ਨਹੀਂ ਕਰੀ, ਉੱਪਰ ਛੱਡਣਾ ਪੈਂਦਾ ਜ਼ਖਮ ਨੂੰ।
ਨਹੀਂ ਪੱਟੀ ਕੀਤੀ।
ਹਾਂਜੀ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਆ ਜੀ?
ਮੈਂ 6 ਤੇ 9 ਤਰੀਕ ਤੋਂ ਇੱਥੇ ਜੀ।
9 ਤਰੀਕ ਤੋਂ ਇੱਥੇ। ਤੁਹਾਡੇ ਸਾਹਮਣੇ ਇੱਕ ਪੱਟੀ ਹੋਈ?
ਕੋਈ ਪੱਟੀ ਨਹੀਂ ਹੋਈ ਜੀ ਇਹਦੀ।
ਕੋਈ ਪੱਟੀ, ਕੋਈ
ਜਿੱਦਣ ਤੁਹਾਡੇ ਬੰਦੇ ਅੰਦਰ ਆਏ, ਉਦੋਂ ਪੱਟੀ ਹੋਈ ਹੈ ਬਸ।
ਸਾਡੇ ਟੀਮ ਦੇ ਮੈਂਬਰ ਆ ਕੇ ਉੱਥੇ ਲਾ ਕੇ ਪੱਟੀ ਕਰਾ ਕੇ ਗਏ।
ਉਸ ਦਿਨ ਪੱਟੀ ਕਰਾਈ ਹੈ।
ਉਸ ਦਿਨ ਤੋਂ ਬਾਅਦ ਫੇਰ ਨਹੀਂ ਹੋਈ, 3 ਦਿਨ ਹੋ ਗਏ।
ਨਾ, ਮੁੜ ਕੇ ਨਹੀਂ ਹੋਈ।
ਕੀ ਇਹ ਭੈਣ ਦੇ ਇਲਾਜ ਦੇ ਵਿੱਚ ਵਰਤਿਆ ਗਿਆ ਸਾਰਾ ਸਿਸਟਮ ਜਿਹੜਾ ਕਹਿ ਰਿਹਾ ਵੀ ਅਸੀਂ ਪੱਟੀਆਂ ਕਰਦੇ ਸੀਗੇ, ਹੱਥ ਨਾਲ ਲਾ ਲਓ। ਤੇ ਆਹ ਦੇਖੋ ਕੀ ਹਾਲਾਤ ਆ। ਆਹ ਦੇਖੋ ਜ਼ਖਮ, ਆਹ ਦੇਖੋ ਕਿਵੇਂ ਕੀੜਿਆਂ ਨਾਲ ਭਰਿਆ ਹੋਇਆ ਜ਼ਖਮ ਆ ਜੀ। ਆਹ ਹੁਣ ਅਸੀਂ ਆ ਕੇ ਦੇਖੋ, ਆਹ ਤਾਰਪੀਨ ਦਾ ਤੇਲ ਪਾਇਆ। ਆਹ ਤੁਸੀਂ ਕੀੜੇ ਦੇਖੋ ਜੀ, ਆਹ ਕੀੜੇ ਆ ਜੀ, ਇਹਨੂੰ ਇਨਸਾਨ ਨੂੰ ਖਾ ਰਹੇ ਕੀੜੇ ਆ। ਇਹ ਕੀੜੇ ਨਹੀਂ ਹੈਗੇ ਜੀ, ਇਹ ਇਨਸਾਨ ਆ ਜੀ ਜੋ ਇੱਕ ਦੂਜੇ ਨੂੰ ਖਾ ਰਿਹਾ ਜੀ। ਆ ਦੇਖੋ, ਭੈਣ ਦੇ ਜ਼ਖਮ ਦੇ ਵਿੱਚ ਕੀੜੇ ਭਰੇ ਪਏ ਆ, ਭਰੇ ਪਏ ਆ ਵਿੱਚੋਂ। ਦੇਖੋ ਤੁਸੀਂ, ਹੱਡੀਆਂ ਨੂੰ ਵੀ ਕੀੜੇ ਖਾ ਰਹੇ ਆ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹੁਣ ਦੱਸੋ ਮੈਨੂੰ ਕੀ ਹੋ ਰਿਹਾ ਜੀ ਸਰ?
ਹਾਂਜੀ।
ਟ੍ਰੀਟਮੈਂਟ ਉਹਨਾਂ ਦਾ?
ਟ੍ਰੀਟਮੈਂਟ ਲਿਖਾ ਜੀ, ਪਾਈ ਕੀਤਾ ਜੀ ਸਭ ਕੁਝ।
ਹਾਂਜੀ।
ਡਰੈਸਿੰਗ ਹੋ ਰਹੀ ਹੈ, ਆਲਟਰਨੇਟ ਡੇਜ਼ ਡਰੈਸਿੰਗ ਹੋ ਰਹੀ ਹੈ।
ਡੇਲੀ ਹੋ ਰਹੀ ਹੈ ਡਰੈਸਿੰਗ?
ਆਲਟਰਨੇਟ ਡੇਜ਼ ਤੇ।
ਇੱਕ ਦਿਨ ਛੱਡ ਕੇ?
ਹਾਂਜੀ।
ਠੀਕ ਹੈ ਸਰ।
ਬਾਕੀ ਇਹ ਟ੍ਰੀਟਮੈਂਟ ਚੱਲ ਰਹੀ, ਮੈਡੀਸਿਨ ਸੈਕਟਰੀ ਕਾਲ ਕੀਤੀ ਸੀ, ਪਹਿਲੇ ਦੌੜਨਾ ਪੈ ਸੀ ਦਵਾਈ, ਉਸ ਤੋਂ ਬਾਅਦ ਥੋੜੀ ਜਿਹੀ ਫਰਕ ਪਿਆ ਹੈਗਾ ਉਹਨਾਂ ਨੂੰ।
ਕੀ ਫਰਕ ਪਿਆ?
ਪਹਿਲੇ ਸੀਗੇ, ਕੀੜੇ ਨਹੀਂ ਘਟੇ ਜੀ, ਸੈਕਟਰੀ ਗੱਲ ਕਰ ਰਹੇ ਜੀ, ਮੈਂ ਦਿਮਾਗ ਦੀ ਗੱਲ ਕਰ ਰਿਹਾ ਮੈਂ।
ਕੀੜੇ ਘਟ ਗਏ ਕੁਛ? ਠੀਕ ਹੈ ਸਰ।
ਉਹ ਦਿਮਾਗੀ ਤੌਰ ਤੇ ਠੀਕ ਫਿਟ ਨਹੀਂ ਸੀ ਦਵਾਈ ਸੀ।
ਜੀ, ਜੀ।
ਉਹ ਇਲਾਜ ਚੱਲਦਾ, ਸੈਕਟਰੀ ਲਿਖਿਆ ਹੋਇਆ।
ਠੀਕ ਹੈ ਸਰ। ਕਿਹੜੇ ਕੀ ਡਾਕਟਰ
Patient needs for special doctor Aman.
ਉਹਨਾਂ ਦੀ ਮੈਡੀਸਨ ਚੱਲਦੀ ਹੈ? ਇਹਨਾਂ ਦੀ ਕਿਹੜੀ ਮੈਡੀਸਨ ਚੱਲਦੀ ਹੈ ਜੀ?
ਹਾਂਜੀ, ਉਹਨਾਂ ਲਿਖੀ ਮੈਂ।
ਕੀ ਕੀ ਹੈ ਸਰ?
ਨਰਗਨ ਐਂਡ ਉਹ ਚੱਲਦੇ ਹੋਏ ਇੱਕ ਦਿਨ ਸਾਈਨਸ ਦਾ ਇੰਜੈਕਸ਼ਨ ਇੱਕ ਦੇਖੋ ਸੀਗੇ, ਸੈਕਟਰੀ ਨੇ ਲਿਖਿਆ ਸੀਗਾ, ਉਹਨਾਂ ਲਿਖੀ ਸੀਗੀ ਇੰਜੈਕਸ਼ਨ ਲਾਉਂਦੀ ਕਦੀ ਗੋਲੀ ਜੋ ਲੈਂਦੇ ਉਸ ਦੇਣ ਦੀ, ਅਦਰਵਾਇਜ਼ ਬੋਲਦੀ ਬੋਲਦੀ। ਹੁਣ ਥੋੜਾ ਸੈੱਟ ਹੋਈ ਹੈ ਕਾਫੀ ਦਿਨ ਬਾਅਦ, ਟ੍ਰੀਟਮੈਂਟ ਤੋਂ ਬਾਅਦ।
ਠੀਕ ਹੈ ਸਰ। ਜਿਸ ਦਿਨ ਇਹ ਆਈ ਸੀ, ਇਹਦੇ ਕੀੜੇ ਪਏ ਹੋਏ ਸੀ ਉਸ ਦਿਨ ਕਿ ਬਾਅਦ ਚ ਆ ਕੇ?
ਪਏ ਸੀ ਉਸ ਦਿਨ।
ਪਹਿਲੇ ਦਿਨ ਜਿਸ ਦਿਨ ਇਹਦਾ ਐਕਸੀਡੈਂਟ ਹੋਇਆ, ਉਸ ਦਿਨ ਕੀੜੇ ਪਏ ਹੋਏ ਸੀ?
ਨਹੀਂ ਜੀ, ਐਕਸੀਡੈਂਟ ਤੋਂ 2-3 ਦਿਨ ਬਾਅਦ ਆਈ ਹੈ, ਟਰਾਮਾ 'ਚ ਸ਼ਿਫਟ ਹੋਈ।
30 ਤਰੀਕ ਨੂੰ ਸਾਰੇ ਆਈ ਹੈ।
ਟਰਾਮਾ ਤੋਂ ਬਾਅਦ ਇੱਥੇ ਸ਼ਿਫਟ।
ਅਸੀਂ ਜੀਆਰਪੀ ਤੋਂ ਵੀ ਉੱਥੋਂ
ਸਾਡੇ ਕੋਲ ਆਪ ਟਰਾਮਾ ਤੋਂ ਬਾਅਦ ਇੱਥੇ ਸ਼ਿਫਟ।
ਯਾਨੀ ਕਿ ਹਸਪੀਟਲ 'ਚ ਹੀ ਸੀ ਨਾ?
ਟਰਾਮਾ 'ਚ ਸਾਡੇ ਸ਼ਿਫਟ।
ਯਾਨੀ ਕਿ ਟਰਾਮਾ ਚੋਂ ਕੀੜੇ ਪੈ ਕੇ ਆਏ ਤੁਸੀਂ ਕਹਿੰਦੇ ਹੋ?
ਜੀ।
ਤੁਹਾਡੇ ਹਸਪੀਟਲ 'ਚ ਯਾਨੀ ਕਿ 30 ਤਰੀਕ ਨੂੰ ਆਈ ਹੈ, ਸੇਮ ਡੇ ਐਕਸੀਡੈਂਟ ਹੋਇਆ ਜਿੱਦਾਂ। ਠੀਕ ਹੈ ਸਰ। ਜਿਸ ਦਿਨ ਦੇ ਆਏ ਆ, ਤੁਸੀਂ ਕੀੜੇ ਦਾ ਕੋਈ ਟ੍ਰੀਟਮੈਂਟ ਕਰਿਆ ਸਰ?
ਹਾਂਜੀ।
ਤੁਸੀਂ ਕੀੜਿਆਂ ਦਾ ਕੋਈ ਟ੍ਰੀਟਮੈਂਟ ਕੀਤਾ?
ਟਰਮੀਨਲ ਤੋਂ ਪਾ ਰਹੇ।
ਹਾਂ, 30 ਤਰੀਕ ਤੋਂ, 30 ਤਰੀਕ ਤੋਂ ਤੁਸੀਂ ਹਾਂ, ਤੁਸੀਂ ਲਾ ਲਓ 1 ਤਰੀਕ ਤੋਂ ਲਾ ਲਓ।
ਜਦੋਂ ਸਾਡੇ ਤੋਂ ਸ਼ਿਫਟ ਹੋਈ ਹੈ। ਨਹੀਂ।
2 ਤੋਂ ਲਾ ਲਓ।
3 ਤਰੀਕ।
3 ਤੋਂ ਲਾ ਲਓ। ਚਲੋ 3 ਤਰੀਕ ਤੋਂ ਲੈ ਕੇ ਤੁਸੀਂ ਇਹਨਾਂ ਦੇ ਤਾਰਪੀਨ ਦਾ ਤੇਲ ਪਾ ਰਹੇ ਹੋ ਜੀ।
ਪੱਟੀ ਹੋ ਰਹੀ ਹੈ ਆਪਣਾ।
ਪੱਟੀ ਨਹੀਂ, ਟਰਪੈਂਟਾਈਨ ਆਇਲ ਪਾਉ ਤੇ ਡਰੈਸਿੰਗ ਰੱਖੀ ਦੀ ਹੈ।
ਹਾਂ, ਅਸੀਂ ਰੱਖ ਦਿੰਦੇ ਹਾਂ ਉੱਤੇ ਬਸ ਓਪਨਲੀ। ਤੇ ਉਸ ਤੋਂ ਬਾਅਦ ਇਹਦਾ ਕੋਈ ਫਰਕ ਪਿਆ ਕੀੜਿਆਂ ਦਾ?
ਹਾਂਜੀ, ਇੰਪਰੂਵਮੈਂਟ ਹੋਈ ਹੈ ਕਾਫੀ।
ਕੀ ਇੰਪਰੂਵਮੈਂਟ ਹੋਈ ਸਰ?
ਵੂੰਡ ਥੋੜਾ ਰੈੱਡ ਹੋ ਗਿਆ, ਕੀੜੇ ਪਹਿਲਾਂ ਕਾਫੀ ਘੱਟ ਗਏ, ਪਹਿਲਾਂ ਤਾਂ ਏਡੇ ਏਡੇ ਸੀ, ਹੁਣ ਕਾਫੀ ਛੋਟੇ ਛੋਟੇ ਹੋ ਗਏ, ਘੱਟ ਗਏ।
ਸਰ ਜੀ, ਕੀੜੇ ਇੱਕ ਵੀ ਕੀੜਾ ਜੇ ਉੱਥੇ ਮਰਿਆ ਪਿਆ ਹੋਵੇ ਨਾ, ਕੋਈ ਤਾਰਪੀਨ ਦਾ ਤੇਲ ਪਾਇਆ ਹੋਵੇ, ਸਾਨੂੰ ਇੱਕ ਵੀ ਪੇਸ਼ੈਂਟ ਦੇ ਨਾਲ ਦਾ ਬੰਦਾ ਕੋਈ ਗਵਾਹ ਖੜਾ ਕਰਾ ਦਿਓ।
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਕਹਿੰਦੇ ਤੁਹਾਡੇ ਚਲੋ ਤੁਸੀਂ ਗੱਲ ਸਮਝ ਰਹੇ, ਤੁਸੀਂ ਆਪ ਗੱਲ ਚਲੋ ਛੱਡੋ, ਚਲੋ ਤੁਸੀਂ ਗੱਲ ਛੱਡੋ।
ਦੇਖੋ, ਤੁਹਾਡੀ ਇਹ ਡਿਊਟੀ ਬਣਦੀ ਸਰ, ਤੁਸੀਂ ਹੁਣ ਜੇ ਤੁਸੀਂ ਸਰ ਲੀਪਾ ਪੋਚੀ ਕਰਨੀ ਆ ਸਰ, ਫਿਰ ਤਾਂ ਅਸੀਂ ਦੇਖੋ ਤੁਹਾਡੇ ਕੁਝ ਨਹੀਂ ਕਰ ਸਕਦੇ। ਰਿਕੁਐਸਟ ਆ ਐਜ ਇਨਸਾਨੀਅਤ, ਤੁਸੀਂ ਦੋਨੋਂ ਮੌਜੂਦਾ ਡਾਕਟਰ ਬੈਠੇ ਆ, ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ।
ਸਰ, ਤੁਸੀਂ ਸਾਡੀ ਗੱਲ ਨਹੀਂ ਸਮਝ ਰਹੇ, ਤੁਸੀਂ ਆਪਣੀ ਸਮਝਾ।
ਆਹ ਪੇਸ਼ੈਂਟਾਂ ਦੇ ਰਿਸ਼ਤੇਦਾਰ ਮੂੰਹ ਤੇ ਰੁਮਾਲ ਬੰਨ੍ਹ ਕੇ, ਮੂੰਹ ਤੇ ਚੁੰਨੀਆਂ ਬੰਨ੍ਹ ਕੇ ਬੈਠੇ ਆ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਪੂਰੀ ਵਾਰਡ ਦੇ ਵਿੱਚੋਂ ਸਰ, ਅਸੀਂ ਤੁਹਾਨੂੰ ਸਾਰੇ ਵੀਰਾਂ ਭੈਣਾਂ ਨੂੰ ਐਕਸਪਲੇਨ ਨਹੀਂ ਕਰ ਸਕਦੇ, ਪਰ ਇਹ ਸਾਡਾ ਸਿਸਟਮ ਆ, ਇਹ ਸਾਡਾ ਹੈਲਥ ਦਾ ਇੱਕ ਸਿਸਟਮ ਆ। ਇਹ ਸਿਵਲ ਹਸਪਤਾਲ ਆ ਜੀ ਜਲੰਧਰ ਸਿਟੀ ਦਾ ਸਰ, ਜਲੰਧਰ ਸਿਟੀ। ਤੁਹਾਨੂੰ ਭੈਣ ਕੋਈ ਤੁਹਾਨੂੰ ਦਵਾਈ ਦਿੱਤੀ ਜਾਂਦੀ ਹੈ? ਕੋਈ ਦਵਾਈ ਖਾਂਦੇ ਹੋ ਤੁਸੀਂ? ਕੋਈ ਦਵਾਈ ਦਿੱਤੀ ਜਾਂਦੀ ਹੈ ਤੁਹਾਨੂੰ? ਦੇਖੋ, ਕੋਈ ਦਵਾਈ ਇਹਨੂੰ ਦਿੱਤੀ ਨਹੀਂ ਜਾ ਰਹੀ ਭੈਣ ਨੂੰ। ਇਹ ਭੈਣ ਇਸ ਚੀਜ਼ ਦੀ ਗਵਾਹ, ਆਲੇ ਦੁਆਲੇ ਦੇ ਪੇਸ਼ੈਂਟਾਂ ਦੇ ਨਾਲ ਜਿਹੜੇ ਬੰਦੇ ਬੈਠੇ ਆ ਉਹ ਸਾਰੇ ਇਸ ਚੀਜ਼ ਦੇ ਗਵਾਹ ਵਾ ਵੀ ਇਸ ਭੈਣ ਦੇ ਨਾਲ ਇਦਾਂ ਦਾ ਵਤੀਰਾ ਕੀਤਾ ਜਾਂਦਾ, ਕਿਉਂਕਿ ਇਹ ਅਨਨੋਨ ਆ, ਇਹ ਲਵਾਰਿਸ ਆ, ਇਹਦਾ ਕੋਈ ਨਹੀਂ ਹੈਗਾ, ਇਹਦੀ ਵੋਟ ਨਹੀਂ, ਸਪੋਰਟ ਨਹੀਂ, ਇਹਦੇ ਨਾਲ ਕੋਈ ਮਹੱਲੇਦਾਰੀ ਦੇ ਬੰਦੇ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਨਗਰ ਕੌਂਸਲਰ ਇਹਨਾਂ ਦੇ ਨਾਲ ਨਹੀਂ ਆਏ, ਤਾਂ ਇਹਦਾ ਇਲਾਜ ਨਹੀਂ ਹੋ ਰਿਹਾ। ਇਸ ਕਰਕੇ ਆ ਵੀਰ ਬੈਠੇ ਆ। ਹਾਂਜੀ, ਤੁਹਾਡੇ ਸਾਹਮਣੇ ਕੋਈ ਪੱਟੀ ਹੋਈ ਆ ਉਹਦੇ ਜੀ? ਕੋਈ ਪੱਟੀ ਨਹੀਂ ਹੋਈ। ਆ ਦੇਖ, ਦੱਸ ਸਕਦੇ ਹੋ ਸਾਰੇ ਜਿੰਨੇ ਵੀ ਇੱਥੇ ਮਰੀਜ਼ਾਂ ਦੇ ਨਾਲ ਦੇ ਰਿਸ਼ਤੇਦਾਰ ਆ, ਉਹ ਸਾਰੇ ਇਸ ਚੀਜ਼ ਦੇ ਗਵਾਹ ਵਾ। ਆ ਦੇਖੋ ਕਿੱਡੀ ਵੱਡੀ ਵਾਰਡ ਆ ਜੀ, ਇਸ ਵਾਰਡ ਸਾਰੀ ਵਾਰਡ ਤਾਂ ਨਹੀਂ ਝੂਠ ਬੋਲਦੀ। ਹਸਪਤਾਲ 'ਚ ਪਈ ਹੈ 30 ਤਰੀਕ ਤੋਂ, ਉਹਦੇ ਕੀੜੇ ਪਏ ਹੋਏ ਆ ਜੀ, ਇਹਦੇ ਕੋਈ ਪੱਟੀ ਨਹੀਂ ਕਰ ਹੋਈ।
ਪੱਟੀ ਨਹੀਂ ਹੋਈ, ਕਿੱਥੇ ਸਟਾਫ
ਸਟਾਫ ਨੂੰ ਪੁੱਛੋ ਜੀ, ਆਪ ਜਿੰਨੇ ਬੰਦੇ ਆਲੇ ਦੁਆਲੇ ਖੜੇ ਆ, ਦੱਸੋ ਸਰ ਪੱਟੀ ਹੋਈ ਸੀ ਇਹਨਾਂ ਦੇ? ਵੀਰੇ ਤੁਸੀਂ ਦੱਸੋ, ਕਿਸੇ ਨੇ ਪੱਟੀ ਕੀਤੀ ਕਿੰਨੇ ਦਿਨਾਂ ਤੋਂ? ਸਟਾਫ ਸਾਨੂੰ ਇਹ ਕਹਿ ਰਿਹਾ ਪੱਟੀ ਵੀ ਹੋ ਰਹੀ ਆ, ਟੀਕੇ ਵੀ ਲੱਗਦੇ ਇਹਨਾਂ ਦੇ। ਇਹ ਭੈਣ ਨੇ ਕਹੀ ਆ ਗੱਲ ਸਾਨੂੰ। ਕੋਈ ਪੱਟੀ ਹੋਈ ਤੁਹਾਡੇ ਸਾਹਮਣੇ? ਕਿਸੇ ਨੇ ਨਹੀਂ ਕੀਤੀ ਸਰ। ਮੈਂ ਕਹੀ ਹੋਣਾ ਹੀ ਹੈ ਜੀ, ਜਦੋਂ ਕੀੜੇ ਪੈ ਗਏ ਹੋਰ ਕੀ ਹੋਊ ਬੰਦੇ ਦੇ? ਸਰ ਦੇਖੋ, ਜੇ ਤਾਂ ਤੁਸੀਂ ਢੱਕਣਾ ਇਹਨੂੰ ਸਿਰਫ ਫੋਲਡ ਕਰ ਐ ਕਰਨਾ ਹੈ, ਫਿਰ ਪਲੀਜ਼ ਸਾਡੇ ਨਾਲ ਦੇਖੋ, ਅਸੀਂ ਦੇਖੋ ਸਾਰਾ ਇੱਥੇ ਉਹ ਖੜਾ, ਪਲੀਜ਼ ਅਸੀਂ ਰਿਕੁਐਸਟ ਆ ਸਾਨੂੰ ਐਜ ਸੱਚਾਈ ਦੱਸੋ ਵੀ ਕੀ ਇਹਦੇ ਨਾਲ ਇਹ ਹੁਣ ਇਹਦੇ ਕੀੜੇ ਕਿੱਦਾਂ ਪੈ ਗਏ ਹਸਪਤਾਲ 'ਚ ਪਈ ਦੇ। ਭੈਣ ਜੀ, ਜਿਸ ਦਿਨ ਇਹਨਾਂ ਦਾ ਐਕਸੀਡੈਂਟ ਹੋਇਆ ਅਸੀਂ ਜੀਆਰਪੀ ਤੋਂ ਪਤਾ ਕੀਤਾ, ਸੇਮ ਡੇ ਐਕਸੀਡੈਂਟ ਹੋਇਆ, ਸੇਮ ਡੇ ਕੀੜੇ ਪੈ ਗਏ। ਦੱਸੋ, ਸੇਮ ਉਸੇ ਜਿਸ ਦਿਨ ਐਕਸੀਡੈਂਟ ਹੋਇਆ ਉਸ ਦਿਨ ਉਹ ਇੱਥੇ ਛੱਡ ਕੇ ਆ ਗਏ। ਫਿਰ ਇਹ 30 ਤਰੀਕ ਨੂੰ ਐਕਸੀਡੈਂਟ ਹੋਇਆ, 30 ਤਰੀਕ ਨੂੰ ਇੱਥੇ ਆ ਗਿਆ ਪੇਸ਼ੈਂਟ। ਇਹ ਕਹਿ ਰਿਹਾ ਪਹਿਲਾਂ ਕੀੜੇ ਪਏ ਹੋਏ ਸੀਗੇ।
ਟ੍ਰੇਨ ਚੋਂ ਡਿੱਗ ਪਈ ਸੀ, ਬਾਂਹ ਕੱਟੀ ਗਈ ਸੀ ਤੇ ਉੱਥੋਂ ਜੀਆਰਪੀ ਵਾਲਿਆਂ ਨੇ ਚੱਕ ਕੇ ਸਿਵਲ ਹਸਪਤਾਲ ਦਾਖਲ ਕਰਾਤੀ। ਸਿਵਲ ਵਾਲਿਆਂ ਨੇ ਬਾਂਹ ਜਿਹੜੀ ਕੱਟੀ ਹੋਈ ਸੀ ਉਹ ਨਾਲੋਂ ਲਾਹ ਕੇ ਪੱਟੀ ਕਰਕੇ ਉੱਪਰ ਆਰਥੋ ਵਾਰਡ 'ਚ ਭੇਜਤਾ। ਇੱਕ ਮਹੀਨਾ ਕਰੀਬ ਦੁਬਾਰਾ ਪੱਟੀ ਹੋਈ ਨਹੀਂ ਕੀਤੀ। ਜਿਹੜੀ ਬਾਂਹ ਕੂਹਣੀ ਕੋਲੋਂ ਕੱਟੀ ਗਈ ਸੀ ਉਹ ਸਾਰੇ ਕੀੜੇ ਖਾ ਗਏ, ਅੱਜ ਉਹ ਜੜ ਚੋਂ ਕੱਟਣੀ ਪਈ ਜਮਾਂ ਹੀ।
ਤੇ ਉੱਥੇ ਪਈ ਤੜਫਦੀ ਰਹੀ, ਕੱਪੜੇ ਉਤਾਰ ਤੇ ਵਿੱਚੇ ਹੀ ਲੈਟਰਿਨ ਬਾਥਰੂਮ, ਇੰਨੀ ਮਾੜੀ ਹਾਲਤ। ਲੋਕ ਮੂੰਹ ਤੇ ਰੁਮਾਲ ਬੰਨ੍ਹ ਕੇ ਉਸ ਵਾਰਡ ਦੇ ਵਿੱਚ ਬੈਠੇ, 75 ਬੈੱਡਾਂ ਦੀ ਵਾਰਡ ਸੀ, ਸਾਰੇ ਮਰੀਜ਼ ਨੱਕ ਤੇ ਰੁਮਾਲ ਬੰਨ੍ਹੀ ਪਏ ਸੀ। ਤੇ ਇੱਕ ਬੰਦਾ ਨਿੱਤਰਿਆ ਉੱਥੇ, ਇੱਕ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਸਾਨੂੰ ਫੋਨ ਕੀਤਾ। ਉਹ ਵੀਰ ਵੀ ਆਪਣੇ ਕੋਲੇ ਕਿਸੇ ਮਰੀਜ਼ ਤੋਂ ਮਿਲਣ ਆਇਆ ਸੀ, ਆਪਣੇ ਕਿਸੇ ਰਿਸ਼ਤੇਦਾਰ ਦੇ ਕੋਲੇ। ਉਹ ਜਦੋਂ ਆਇਆ ਤਾਂ ਉਹਨੇ ਇਸ ਭੈਣ ਦੀ ਹਾਲਤ ਦੇਖੀ ਤਾਂ ਸਾਡੇ ਨਾਲ ਸੰਪਰਕ ਕੀਤਾ ਬਾਈ ਨੇ। ਤੇ ਉਹ ਬਾਈ ਦੇ ਦੱਸਣ ਨਾਲ ਸਾਨੂੰ ਪਤਾ ਲੱਗਿਆ ਵੀ ਜਲੰਧਰ ਇੱਕ ਭੈਣ ਇਸ ਹਾਲਾਤ 'ਚ ਪਈ ਆ। ਸ਼ੁਰੂਆਤੀ ਦੌਰ ਸੀ, ਸਾਡੇ ਕੋਲ ਵੀ ਉਦੋਂ ਭੈਣਾਂ ਨਹੀਂ ਸੀਗੀਆਂ ਰੱਖੀਆਂ ਹੋਈਆਂ। ਤੇ ਅਸੀਂ ਜਦੋਂ ਉੱਥੇ ਗਏ, 3 ਦਿਨ ਜੱਦੋ-ਜਹਿਦ ਕਰਕੇ ਧਰਨਾ ਦਿੱਤਾ ਉੱਥੇ ਜਾ ਕੇ ਅਸੀਂ। ਫਿਰ ਉਸ ਟਾਈਮ ਦੇ ਹੈਲਥ ਮਿਨਿਸਟਰ ਵਿੱਚ ਇਨਵੋਲਵ ਹੋਏ, ਫਿਰ ਉਹਨਾਂ ਨੇ ਇਸ ਭੈਣ ਨੂੰ ਸਾਡੇ ਨਾਲ ਉੱਥੋਂ ਛੁੱਟੀ ਦੇ ਕੇ ਭੇਜਿਆ। ਰਿਹਾਨਾ ਖਾਨ ਭੈਣ ਕਾਨਪੁਰ ਦੀ ਰਹਿਣ ਵਾਲੀ ਆ, ਆਪਣੇ ਘਰ ਵਾਲੇ ਦਾ ਨਾਂ ਜਮੀਲ ਖਾਨ ਦੱਸਦੀ ਆ, ਪਰ ਅੱਜ ਤੱਕ ਇਹ ਪੂਰਾ ਐਡਰੈਸ ਨਹੀਂ ਦੱਸ ਪਾਈ। ਭੈਣ ਨੂੰ ਦੌਰੇ ਪੈਂਦੇ ਸੀ, ਬਹੁਤ ਜ਼ਿਆਦਾ ਅਪਸੈਟ ਸੀਗੀ, ਪਰ ਹੁਣ ਸਿਰ ਦਾ ਵੀ ਆਪਰੇਸ਼ਨ ਕਰਾਉਣਾ ਪਿਆ, ਹੁਣ ਦੌਰੇ ਪੈਣੋਂ ਤਾਂ ਹਟ ਗਿਆ। ਪਰ ਅੱਜ ਮੇਰੀ ਭੈਣ ਆਪਣੇ ਜੋਗੀ ਤਾਂ ਹੋ ਗਈ ਹੈ, ਪਰ ਘਰੇ ਜਾਣ ਜੋਗੀ ਅੱਜ ਤੱਕ ਇਹਦਾ ਪਤਾ ਨਹੀਂ ਲੱਗ ਸਕਿਆ ਇਹ ਕੌਣ ਆ, ਕਿੱਥੋਂ ਆ। ਰਿਹਾਨਾ ਖਾਨ ਭੈਣ ਵਾਸਤੇ ਅਰਦਾਸ ਕਰਿਓ। ਤੇ ਐਸੀਆਂ ਬਹੁਤ ਸਾਰੀਆਂ ਰੂਹਾਂ ਨੇ ਜਿਹੜੀਆਂ ਸਿਵਲ ਹਸਪਤਾਲਾਂ ਦੇ ਵਿੱਚ ਪਈਆਂ ਗਲ ਸੜ ਜਾਂਦੀਆਂ, ਮਰ ਜਾਂਦੀਆਂ, ਚਾਹੇ ਉਹ ਭੈਣਾਂ ਵਾ, ਚਾਹੇ ਉਹ ਵੀਰ ਆ, ਚਾਹੇ ਬਾਪੂ ਬਜ਼ੁਰਗ ਆ, ਚਾਹੇ ਉਹ ਸਾਡੀਆਂ ਮਾਵਾਂ ਨੇ। ਸਾਡੀ ਹੱਥ ਜੋੜ ਕੇ ਬੇਨਤੀ ਆ ਡਾਕਟਰ ਸਾਹਿਬਾਨਾਂ ਨੂੰ ਵੀ ਤੁਸੀਂ ਆਪਣਾ ਫਰਜ਼ ਨਿਭਾਓ। ਜੇ ਸਿਵਲ ਹਸਪਤਾਲ ਦੇ ਵਿੱਚ ਕੋਈ ਐਸਾ ਮਰੀਜ਼ ਆਇਆ ਜਿਹੜਾ ਲਵਾਰਸ ਆ, ਉਹਦੀ ਤਾਂ ਹੋਰ ਵੱਧ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ ਤੁਹਾਨੂੰ। ਤੁਸੀਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹੋ। ਤੇ ਨਾਲ ਬੈਠੇ ਮਰੀਜ਼ਾਂ ਦੇ ਰਿਸ਼ਤੇਦਾਰ ਜਾਂ ਮਰੀਜ਼ ਉਹ ਵੀ ਮੁੱਖ ਵੱਟ ਲੈਂਦੇ ਆ। ਤੁਸੀਂ ਉੱਥੇ ਆਏ ਹੋ ਤਕਲੀਫ ਚੋਂ, ਜੇ ਤੁਸੀਂ ਕਿਸੇ ਹੋਰ ਦਾ ਦੁੱਖ ਦੇਖੋਗੇ, ਤੁਹਾਡਾ ਦੁੱਖ ਤਾਂ ਆਪੇ ਹੀ ਦੂਰ ਹੋਊਗਾ। ਬੇਨਤੀ ਹੈ ਭੈਣੋ ਤੇ ਭਰਾਵੋ, ਇਹਨਾਂ ਚੀਜ਼ਾਂ ਤੇ ਜ਼ਰੂਰ ਨਜ਼ਰ ਮਾਰਿਆ ਕਰੋ, ਆਪਣੇ ਫਰਜ਼ ਨੂੰ ਪਛਾਣਿਆ ਕਰੋ। ਨਹੀਂ ਤਾਂ ਰਿਹਾਨਾ ਖਾਨ ਵਰਗੇ ਬਹੁਤ ਸਾਰੇ ਐਸੇ ਮਰੀਜ਼ ਨੇ ਜਿਹੜੇ ਹਸਪਤਾਲਾਂ ਦੇ, ਸਰਕਾਰੀ ਹਸਪਤਾਲਾਂ ਦੇ ਬੈੱਡਾਂ ਤੇ ਪਈ ਦਮ ਤੋੜ ਜਾਂਦੇ ਨੇ, ਉੱਥੇ ਪਈ ਕੀੜਿਆਂ ਤੋਂ ਖਾਧੇ ਜਾਂਦੇ ਨੇ। ਆਪਣਾ ਸਾਰੇ ਆਪਾਂ ਜੇ ਫਰਜ਼ ਨਿਭਾਈਏ ਤਾਂ ਐਸੀਆਂ ਹਾਲਾਤਾਂ ਦੇ ਵਿੱਚੋਂ ਇਹਨਾਂ ਭੈਣਾਂ ਨੂੰ ਜਾਂ ਵੀਰਾਂ ਨੂੰ ਕੱਢਿਆ ਜਾ ਸਕਦਾ। ਅੱਜ ਇਹ ਭੈਣ ਆਪਣੀ ਬਾਂਹ ਤਾਂ ਦੁਬਾਰਾ ਵਾਪਸ ਨਹੀਂ ਪਾ ਸਕਦੀ, ਪਰ ਜਿਹੜਾ ਇਹਨੇ ਦਰਦ ਝੱਲਿਆ, ਜਿਹੜੀ ਇਹਨੇ ਤਕਲੀਫ ਝੱਲੀ ਆ, ਉਹ ਅੱਜ ਵੀ ਇਹਨੂੰ ਪਲ-ਪਲ ਯਾਦ ਆਉਂਦੀ ਹੈ। ਇਹਨੇ ਕਰੀਬ 5-6 ਮਹੀਨੇ ਮੂੰਹ ਇੱਧਰ ਐਂ ਕਰਕੇ ਤੁਰਦੀ ਸੀ, ਇੱਧਰ ਮੂੰਹ ਵੀ ਨਹੀਂ ਸੀ ਕਰਦੀ। ਤੁਸੀਂ ਸੋਚ ਕੇ ਦੇਖੋ, ਇੱਕ ਪੇਸ਼ੈਂਟ ਬੈੱਡ ਤੇ ਪਿਆ ਤੇ ਉਹਦੀ ਬਾਂਹ ਕੀੜੇ ਖਾਈ ਜਾਂਦੇ ਆ ਤੇ ਕੁਝ ਨਹੀਂ ਕਰ ਪਾ ਰਹੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।